ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਸ ਨੂੰ ਟਾਰਗੇਟ ਰੱਖਦੇ ਹੋਏ Polity ਦੀ ਕਲਾਸ ਨੰਬਰ ਪੰਦਰਾਂ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ D P S P ਬਾਰੇ, ਭਾਰਤੀ ਸੰਵਿਧਾਨ ਦਾ ਪਾਰਟ ਨੰਬਰ ਚਾਰ, ਜਿਸ 'ਚ ਆਪਣੇ ਕੋਲ ਕੁੱਲ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਆਰਟੀਕਲ ਨੇ। ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਕੰਪਲੀਟ ਇਨਫੋਰਮੇਸ਼ਨ ਦੇਣੀ ਆ ਤੇ ਤੁਹਾਨੂੰ ਇਹਦੇ ਬਾਰੇ ਤੇ ਫੰਡਾਮੈਂਟਲ ਰਾਈਟਸ ਦਾ ਜਿਹੜਾ ਇਹਨਾਂ ਦਾ ਮੇਨ ਡਿਫਰੈਂਸ ਆ, ਅੱਜ ਆਪਾਂ ਤੁਹਾਨੂੰ ਉਹ ਵੀ ਜਿਹੜਾ ਅੱਜ ਦੀ ਕਲਾਸ ਦੇ ਵਿੱਚ ਤੁਹਾਨੂੰ ਦੱਸਣਾ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ ਤੇ ਉੱਥੋਂ ਤੁਸੀਂ ਪੀਡੀਐਫ ਨੂੰ ਪ੍ਰਿੰਟ ਕਰਵਾ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਚਲੋ ਆਪਣਾ ਜਿਹੜਾ ਅੱਜ ਦਾ ਟੌਪਿਕ ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ part number four of Indian Constitution, D P S P। ਇਹਦੀ ਫੁੱਲ ਫਾਰਮ ਕੀ ਹੈ? ਫੁੱਲ ਫਾਰਮ ਵੀ ਪੇਪਰਾਂ ਦੇ ਵਿੱਚ ਪੁੱਛੀ ਜਾਂਦੀ ਹੁੰਦੀ ਹੈ, Directive Principle of State Policy, ਠੀਕ ਹੈ। ਤੇ ਕਿੰਨੇ ਆਰਟੀਕਲ ਨੇ ਇਹਦੇ ਵਿੱਚ? ਇਹਦੇ ਵਿੱਚ ਹੈਗੇ ਨੇ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਆਰਟੀਕਲ, ਭਾਰਤੀ ਸੰਵਿਧਾਨ ਦਾ ਪਾਰਟ ਨੰਬਰ ਚਾਰ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਜਿਹੜਾ D P S P ਤੇ ਆਪਣੇ ਫੰਡਾਮੈਂਟਲ ਰਾਈਟਸ ਦੇ ਵਿਚਾਲੇ ਜਿਹੜਾ ਮੇਨ ਡਿਫਰੈਂਸ ਦੱਸਦਾ, ਉਹ ਕੀ ਆ, ਫੰਡਾਮੈਂਟਲ ਰਾਈਟਸ ਕੀ ਹੁੰਦੇ ਨੇ। ਕਿਉਂਕਿ ਹੁਣ ਜਦੋਂ ਤੁਸੀਂ D P S P ਦੇ ਆਰਟੀਕਲਸ ਪੜ੍ਹੋਗੇ, ਤੁਹਾਨੂੰ ਲੱਗੂਗਾ ਕਿ ਇਹ ਯਾਰ ਫੰਡਾਮੈਂਟਲ ਰਾਈਟਸ ਵਾਲੀਆਂ ਚੀਜ਼ਾਂ ਨੇ, ਇਹ ਇੱਥੇ ਕਿਉਂ ਨੇ ਤੇ ਇਹਨਾਂ ਨੂੰ ਆਪਾਂ ਅਲੱਗ ਪਾਰਟ ਕਿਉਂ ਬਣਾਇਆ। ਜਿਹੜੇ ਫੰਡਾਮੈਂਟਲ ਰਾਈਟਸ ਤੇ ਇੱਧਰ ਆ ਗਏ ਆਪਣੇ ਕੋਲ D P S P, ਠੀਕ ਹੈ। ਫੰਡਾਮੈਂਟਲ ਰਾਈਟਸ ਕੀ ਨੇ? ਫੰਡਾਮੈਂਟਲ ਰਾਈਟਸ ਇਹ ਨੇ, ਹੁਣ ਜਿਵੇਂ ਕੋਈ ਵੀ ਸਮਝੋ ਆਪਣੇ ਕੋਲ ਇੱਕੀ ਨੰਬਰ ਫੰਡਾਮੈਂਟਲ ਰਾਈਟਸ ਸੀ ਆ ਕਿ right to life and liberty, ਠੀਕ ਹੈ, ਆਪਣਾ ਆਜ਼ਾਦੀ ਨਾਲ ਜਿਉਣ ਦਾ ਅਧਿਕਾਰ, ਉਹ ਆਪਣੇ ਭਾਰਤ ਦੇ ਵਿੱਚ ਲਾਗੂ ਹੋਇਆ ਹੋਇਆ, ਠੀਕ ਹੈ। ਉਹ ਸਾਰੇ ਨਾਗਰਿਕਾਂ ਕੋਲੇ ਹੱਕ ਹੈ ਕਿ ਗੌਰਮੈਂਟ ਦਾ ਵੀ ਹੱਕ ਹੈ ਕਿ ਉਹਨਾਂ ਦੇ ਜਿਹੜੇ ਰਾਈਟਸ ਨੇ, ਫੰਡਾਮੈਂਟਲ ਰਾਈਟਸ ਨੂੰ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਵਾਇਲੇਟ ਨਾ ਕੀਤਾ ਜਾਵੇ, ਉਹਨਾਂ ਨੂੰ ਰੱਦ ਨਾ ਕੀਤਾ ਜਾਵੇ, ਠੀਕ ਹੈ। ਉਹ ਸਾਰਿਆਂ ਦੇ ਉੱਪਰ ਫੰਡਾਮੈਂਟਲ ਰਾਈਟਸ ਲਾਗੂ ਹੁੰਦੇ ਨੇ। ਅਤੇ ਅਗਰ ਕੋਈ ਵੀ ਕੋਈ ਫੰਡਾਮੈਂਟਲ ਰਾਈਟਸ ਦੇ ਆਪਣੇ ਕੋਈ ਮਤਲਬ ਕਿ ਆਪਣਾ ਹੱਕ ਜਿਹੜਾ ਮਾਰਦਾ, ਫੰਡਾਮੈਂਟਲ ਰਾਈਟ ਆਪਣਾ ਕੋਈ ਕਾਬੂ ਕਰਨਾ ਚਾਹੁੰਦਾ ਹੈ, ਉਸ ਨੂੰ ਰੋਕਣਾ ਚਾਹੁੰਦਾ ਹੈ, ਤਾਂ ਆਪਾਂ ਉਹਦੇ ਰਿਲੇਟਡ ਜਾ ਕੇ ਕੋਰਟ ਦੇ ਵਿੱਚ ਕੇਸ ਕਰ ਸਕਦੇ ਹਾਂ, ਠੀਕ ਹੈ। ਇਹ ਮੇਨ ਦੋ ਪੁਆਇੰਟ ਨੇ। ਅਤੇ ਇੱਧਰ ਇਹਦੇ ਆਪੋਜ਼ਿਟ D P S P 'ਚ ਕੀ ਆ? D P S P ਦੇ ਵਿੱਚ ਆਰਟੀਕਲ ਸੇਮ ਨੇ ਉਹਦੇ ਵਾਂਗੂ ਹੀ, ਉਵੇਂ ਕੁਛ ਚੀਜ਼ਾਂ ਨੇ ਜਿਹੜੀਆਂ ਆਪਣੇ ਲਈ ਆਹ ਮਤਲਬ ਕਿ ਜ਼ਰੂਰੀ ਨੇ, ਪਰ ਇਹ ਇੰਪਲੀਮੈਂਟ ਨਹੀਂ ਹੈਗੀਆਂ। ਇਹ ਕਿਸੇ ਵੀ ਸਟੇਟ ਦੀ ਮਰਜ਼ੀ ਆ ਕਿ ਉਹ ਆਪਣੀ ਸਟੇਟ ਦੇ ਵਿੱਚ ਲਾਗੂ ਕਰੇ ਜਾਂ ਨਾ ਕਰੇ, ਠੀਕ ਹੈ। ਇੱਕ ਤਾਂ ਇਹ ਲਾਗੂ ਡਿਫਰੈਂਸ ਆ ਗਿਆ ਕਿ ਫੰਡਾਮੈਂਟਲ ਰਾਈਟਸ ਸਭ ਲਈ ਮੌਜੂਦ ਹੈਗੇ ਨੇ, D P S P ਕਿਸੇ ਲਈ ਨਹੀਂ ਮੌਜੂਦ ਹੈਗੇ। ਅਗਰ ਕੋਈ ਸਟੇਟ ਚਾਹੁੰਦੀ ਹੈ ਤਾਂ ਉਹ ਆਪਣੇ ਸਟੇਟ ਦੇ ਵਿੱਚ ਸਪੈਸ਼ਲ ਜਿਹੜਾ ਕੋਈ ਵੀ D P S P ਹੈ ਉਹ ਲਾਗੂ ਕਰ ਸਕਦੀ ਹੈ, ਠੀਕ ਹੈ। ਦੂਜਾ ਡਿਫਰੈਂਸ ਕੀ ਆ? ਦੂਜਾ ਡਿਫਰੈਂਸ ਇਹ ਆ ਕਿ ਅਗਰ ਕੋਈ ਆਪਣੇ ਫੰਡਾਮੈਂਟਲ ਰਾਈਟਸ ਨੂੰ ਕੋਈ ਖਤਰਾ ਹੈ ਤਾਂ ਆਪਾਂ ਕੋਰਟ ਦੇ ਵਿੱਚ ਜਾ ਕੇ ਕੇਸ ਕਰ ਸਕਦੇ ਹਾਂ ਕਿ ਸਾਡੇ ਫੰਡਾਮੈਂਟਲ ਰਾਈਟਸ ਦੇ ਉੱਪਰ ਸਾਨੂੰ ਮਤਲਬ ਕਿ ਇਸ ਤਰੀਕੇ ਦਾ ਖਤਰਾ, ਕੋਈ ਸਾਡੇ ਹੱਕ ਆ ਜਿਹੜੇ ਦੱਬ ਰਿਹਾ। ਪਰ D P S P ਦੇ ਵਿੱਚ ਅਸੀਂ ਇਹ ਕੁਛ ਵੀ ਨਹੀਂ ਕਰ ਸਕਦੇ, ਮਤਲਬ ਕਿ ਇਹ ਕੋਰਟ ਕੋਰਟ ਦੇ ਵਿੱਚ ਆਪਾਂ ਇਨਫੋਰਸ ਕਰ ਸਕਦੇ ਹਾਂ, ਇਸ ਇਸ ਦੇ ਬਾਰੇ ਕੋਈ ਕਾਰਵਾਈ ਨਹੀਂ ਹੈਗੀ, ਕਿਉਂਕਿ ਇਹ ਸਿਰਫ ਮਤਲਬ ਕਿ D P S P ਇਸੇ ਲਈ ਬਣਾਇਆ ਗਿਆ ਕਿ ਅਗਰ ਕੋਈ ਵੀ ਇਹਨਾਂ ਵਿੱਚੋਂ ਕੋਈ ਸਟੇਟ ਹੋਊਗੀ, ਕੋਈ ਵੀ ਪਰਸਨ ਹੋ ਗਿਆ, ਕੋਈ ਇਸ ਚੀਜ਼ ਨੂੰ ਲਾਗੂ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ। ਪਰ ਇਹ ਨਹੀਂ ਹੈਗਾ ਕਿ ਅਗਰ ਇਹ ਬੰਦ ਕਰ ਦਿੱਤਾ ਗਿਆ ਤਾਂ ਕੋਰਟ ਦੇ ਵਿੱਚ ਕੇਸ ਹੋ ਜਾਊਗਾ ਜਾਂ ਇਹ ਲਾਗੂ ਕਰਨਾ ਜ਼ਰੂਰੀ ਆ, ਠੀਕ ਹੈ। ਇਹ ਜਿਹੜਾ D P S P ਤੇ ਫੰਡਾਮੈਂਟਲ ਰਾਈਟਸ ਦੇ ਵਿਚਾਲੇ ਮੇਨ ਡਿਫਰੈਂਸ ਹੈ।
ਹੁਣ ਆਪਾਂ ਦੇਖਦੇ ਹਾਂ D P S P ਬਾਰੇ ਸਪੈਸ਼ਲ ਕੀ ਚੀਜ਼ ਹੈ। According to D P S P, India's welfare state, India ਜਿਹੜੀ ਹੈਗੀ ਹੈ ਵੈਲਫੇਅਰ ਸਟੇਟ ਆ, ਠੀਕ ਆ। D P S P considered as a instrument of instructions. ਇਹ ਜਿਹੜਾ ਹੈਗਾ ਤੁਸੀਂ ਮਾਰਕ ਡਾਊਨ ਕਰ ਲਿਓ, ਕਿਉਂਕਿ ਇਹ Punjab Police ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ ਕਿਸੇ ਸ਼ਿਫਟ ਦੇ ਵਿੱਚ ਆਇਆ ਹੋਇਆ ਸੀਗਾ। ਉੱਥੋਂ ਮੈਂ ਜਿਹੜੀ ਇਹ ਸਾਰੀ ਦੀ ਸਾਰੀ ਲਾਈਨ ਤੁਹਾਨੂੰ ਕਾਪੀ ਕਰਕੇ ਦੇਤੀ, ਠੀਕ ਆ ਉਰੇ। ਹੁਣ ਤੇ ਜਿਵੇਂ ਆਪਾਂ ਪਹਿਲਾਂ ਫੀਚਰਸ ਪੜ੍ਹ ਰਹੇ ਸੀਗੇ, ਮੈਂ ਤੁਹਾਨੂੰ ਸਪੈਸ਼ਲ ਫੀਚਰਸ ਬਾਰੇ ਕਲਾਸ ਕਰਾਈ ਹੋਈ ਕਿ ਆਪਾਂ ਕਿਹੜੇ ਦੇਸ਼ਾਂ ਤੋਂ ਕਿਹੜਾ ਫੀਚਰਸ ਲਿਆ, ਕਿਹੜੇ ਦੇਸ਼ਾਂ ਤੋਂ ਕੀ ਕਿਹੜਾ ਫੀਚਰਸ ਲਿਆ, ਠੀਕ ਹੈ। ਇਸੇ ਤਰੀਕੇ ਨਾਲ D P S P ਆਪਾਂ ਕਿੱਥੋਂ ਲਿਆ? D P S P borrowed from Ireland, Ireland ਤੋਂ ਆਪਾਂ ਲਿਆ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸੋ, ਆਇਰਲੈਂਡ ਤੋਂ ਆਪਾਂ ਇੱਕ ਹੋਰ ਮੇਨ ਚੀਜ਼ ਲਈ ਸੀ, ਠੀਕ ਹੈ, ਉਹਦੇ ਬਾਰੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਆਪਣੇ ਆਇਰਲੈਂਡ ਤੋਂ ਕੀ ਹੋਰ ਲਿਆ। It is also known as noble feature of Indian Constitution. ਇਹਨਾਂ ਨੂੰ ਭਾਰਤ ਦਾ ਨੋਬਲ, ਭਾਰਤੀ ਸੰਵਿਧਾਨ ਦਾ ਨੋਬਲ ਫੀਚਰਸ ਵੀ ਕਿਹਾ ਜਾਂਦਾ। ਜਿਵੇਂ ਆਪਣਾ ਕੱਲ੍ਹ ਦੀ ਕਲਾਸ ਮੈਂ ਤੁਹਾਨੂੰ ਫੰਡਾਮੈਂਟਲ ਰਾਈਟਸ ਬਾਰੇ ਪੜ੍ਹਾਇਆ ਸੀ ਕਿ ਫੰਡਾਮੈਂਟਲ ਰਾਈਟਸ ਨੂੰ ਮੈਗਨਾ ਕਾਰਟਾ ਕਿਹਾ ਜਾਂਦਾ, ਠੀਕ ਆ, Magna Carta of Indian Constitution, ਠੀਕ ਹੈ। ਇਹ ਵੀ ਮਤਲਬ ਕਿ ਇੱਕ ਪੁਆਇੰਟ ਹੋ ਗਿਆ, ਇੱਕ ਪੁਆਇੰਟ ਇਹ ਹੋ ਗਿਆ। ਇਹਨੂੰ ਨੋਬਲ ਫੀਚਰ ਕਿਹਾ ਜਾਂਦਾ, ਇਹਨੂੰ ਮੈਗਨਾ ਕਾਰਟਾ ਕਿਹਾ ਜਾਂਦਾ। ਤੇ ਕਿਹਨੇ ਕਿਹਾ ਸੀ ਇਹ? ਇਹ ਕਿਹਾ ਸੀ ਬੀ ਆਰ ਅੰਬੇਦਕਰ ਨੇ, ਠੀਕ ਹੈ। D P S P known as philosophy of Indian Constitution and sister of fundamental rights. ਇਹਨੂੰ ਭਾਰਤੀ ਸੰਵਿਧਾਨ ਦੀ ਫਿਲਾਸਫੀ ਤੇ ਫੰਡਾਮੈਂਟਲ ਰਾਈਟਸ ਦੀ ਮਤਲਬ ਕਿ ਸਿਸਟਰ ਪਾਰਟ ਵਜੋਂ ਜਾਣਿਆ ਜਾਂਦਾ, ਠੀਕ ਹੈ। ਫੰਡਾਮੈਂਟਲ ਰਾਈਟਸ ਦਾ ਪਾਰਟ ਕਿਹੜਾ? ਤਿੰਨ ਨੰਬਰ। ਤੇ ਡੀਪੀਐਸਪੀ ਪਾਰਟ ਨੰਬਰ ਕਿੰਨਾ ਇਹ ਹੈਗਾ? ਡੀਪੀਐਸਪੀ ਹੈਗਾ ਚਾਰ ਨੰਬਰ ਪਾਰਟ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਹੁਣ ਆਪਾਂ ਇਹਦੇ ਆਰਟੀਕਲ ਸਟਾਰਟ ਕਰਨੇ ਆ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਆਰਟੀਕਲ ਨੇ, ਠੀਕ ਹੈ। ਜਿਵੇਂ ਪਾਰਟ ਨੰਬਰ ਤਿੰਨ ਦੇ ਵਿੱਚ ਫੰਡਾਮੈਂਟਲ ਰਾਈਟਸ 'ਚ ਆਪਣੇ ਕੋਲ ਹੈਗੇ ਸੀਗੇ ਬਾਰਾਂ ਤੋਂ ਲੈ ਕੇ ਆਪਣੇ ਕੋਲ ਪੈਂਤੀ ਤੱਕ ਸੀਗੇ, ਉਹਦੇ ਵਿੱਚ ਆਪਣੇ ਬਾਰਾਂ ਤੇਰਾਂ ਨਹੀਂ ਕਰਿਆ ਸੀ ਕਿਉਂਕਿ ਉਹ ਸਟੇਟ ਦੀ ਡੈਫੀਨੇਸ਼ਨ ਸੀ। ਇਸੇ ਤਰੀਕੇ ਨਾਲ ਇਹਦੇ ਵਿੱਚ ਵੀ ਜਿਹੜਾ ਛੱਤੀ ਤੇ ਸੈਂਤੀ ਹੈ, ਉਹ ਡੈਫੀਨੇਸ਼ਨ ਆਫ ਸਟੇਟ ਹੈ, ਸੋ ਉਹ ਤੁਹਾਨੂੰ ਐਗਜ਼ਾਮਸ ਲਈ ਕਰਨ ਦੀ ਕੋਈ ਜ਼ਰੂਰਤ ਨਹੀਂ, ਠੀਕ ਹੈ। ਹੁਣ ਆਪਾਂ ਸਟਾਰਟ ਕਰਦੇ ਹਾਂ ਅਠੱਤੀ ਤੋਂ ਲੈ ਕੇ। ਆਪਣੇ ਕੋਲ ਆ ਗਿਆ ਆਰਟੀਕਲ ਨੰਬਰ ਅਠੱਤੀ ਏ। ਅਠੱਤੀ ਆਰਟੀਕਲ ਆਪਾਂ ਨੂੰ ਕੀ ਕਹਿੰਦਾ? ਸੋਸ਼ਲ ਵੈਲਫੇਅਰ ਆਫ ਸੁਸਾਇਟੀ, ਸਮਾਜ ਦਾ ਜਿਹੜਾ ਹੈਗਾ ਮਤਲਬ ਕਿ ਉਹਦਾ ਭਲਾ ਕਰਨਾ, ਠੀਕ ਆ। ਇਹ ਆਰਟੀਕਲਸ ਦੇ ਨਾਮ ਨੇ। ਆਪਾਂ ਪਹਿਲਾਂ ਆਪਣੇ ਕੋਲ ਆਰਟੀਕਲ ਆਰਟੀਕਲ ਨੰਬਰ ਅਠੱਤੀ ਹੈ। It promote the social welfare of society by securing them socially, economically, politically and provide opportunities to people. ਇਹ ਕੀ ਪ੍ਰਮੋਟ ਕਰਦਾ? ਇਹ ਸਮਾਜ ਦਾ ਭਲਾ ਕਰਨਾ, ਉਹਨਾਂ ਨੂੰ ਸੋਸ਼ਲੀ ਸਮਾਜਿਕ ਤੌਰ 'ਤੇ ਸੇਫ ਰੱਖਣਾ, ਠੀਕ ਆ, ਇਕੋਨੋਮਿਕਲੀ ਉਹਨਾਂ ਨੂੰ ਸੇਫ ਰੱਖਣਾ, ਉਹਨਾਂ ਨੂੰ ਪੋਲੀਟੀਕਲੀ ਸੇਫ ਰੱਖਣਾ ਅਤੇ ਹਰੇਕ ਹਰੇਕ ਲੋਕਾਂ ਨੂੰ ਹਰ ਇੱਕ ਲੋਕਾਂ ਨੂੰ ਜਿਹੜਾ ਹੈਗਾ ਮਤਲਬ ਕਿ ਉਹਨਾਂ ਨੂੰ ਓਪਰਚੁਨਿਟੀਜ਼ ਦੇਣਾ ਕੰਮ ਕਰਨ ਲਈ, ਜੋਬਸ ਲਈ, ਠੀਕ ਹੈ। ਇਹ ਮਤਲਬ ਕਿ ਆਰਟੀਕਲ ਨੰਬਰ ਅਠੱਤੀ ਹੈ। ਹੁਣ ਆਪਾਂ ਦੇਖਦੇ ਹਾਂ ਆਰਟੀਕਲ ਨੰਬਰ ਬੱਤੀ ਬੀ, ਠੀਕ ਹੈ। ਇਹ ਮਤਲਬ ਕਿ ਸਬ ਕਲਾਊਜ਼ ਆ ਜਾਂਦੇ ਆ ਏ, ਬੀ, ਸੀ, ਡੀ, ਇਸ ਤਰੀਕੇ ਨਾਲ। Article number thirty two, thirty eight B, sorry, duty of state to minimize the inequality of income, status, facility and opportunity. ਹੁਣ ਮੈਂ ਤੁਹਾਨੂੰ ਇਹ ਚੀਜ਼ ਦਾ ਦੱਸਦਾ। ਹੁਣ ਆਪਣੇ ਸਮਝੋ ਪੰਜਾਬ ਦੇ ਵਿੱਚ ਆ, ਇੱਥੇ ਕੀ ਹੈ ਸਟੇਟ ਦੀ, ਪਹਿਲਾਂ ਮੈਂ ਤੁਹਾਨੂੰ ਇਸ ਚੀਜ਼ ਬਾਰੇ ਦੱਸਦਾ, ਡਿਊਟੀ ਹੈ ਸਟੇਟ ਦੀ ਕਿ ਮਤਲਬ ਕਿ ਜਿਹੜੀ ਇਨਇਕੁਐਲਿਟੀ ਹੈ ਲੋਕਾਂ ਦੇ ਵਿੱਚ, ਕਿ ਕਿਸੇ ਦੀ ਤਨਖਾਹ ਵੱਧ ਹੈ, ਕਿਸੇ ਦੀ ਘੱਟ ਹੈ, ਕਿਸੇ ਨੂੰ ਜ਼ਿਆਦਾ ਫੈਸਿਲਿਟੀਆਂ ਮਿਲ ਰਹੀਆਂ ਨੇ, ਕਿਸੇ ਨੂੰ ਘੱਟ ਮਿਲ ਰਹੀਆਂ ਨੇ, ਕਿਸੇ ਦਾ ਸਟੇਟਸ ਉੱਚਾ, ਕਿਸੇ ਦਾ ਸਟੇਟਸ ਨੀਵਾਂ ਹੈ, ਠੀਕ ਹੈ, ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰਾਬਰ ਕੀਤਾ ਜਾਵੇ, ਉਹਨਾਂ ਦੀ ਤਨਖਾਹ ਬਰਾਬਰ ਕੀਤੀ ਜਾਵੇ, ਉਹਨਾਂ ਨੂੰ ਜਿਹੜੀਆਂ ਫੈਸਿਲਿਟੀਜ਼ ਮਿਲਦੀਆਂ ਨੇ ਉਹ ਬਰਾਬਰ ਕੀਤੀਆਂ ਜਾਣ, ਠੀਕ ਹੈ, ਉਹਨਾਂ ਦੀ ਇਨਕਮ ਬਰਾਬਰ ਕੀਤੀ ਜਾਵੇ, ਉਹਨਾਂ ਨੂੰ ਕੰਮਕਾਰ ਜਿਹੜਾ ਸਾਰਿਆਂ ਨੂੰ ਬਰਾਬਰ ਦਿੱਤਾ ਜਾਵੇ। ਪਰ ਹੁਣ ਇਹ ਆਪਾਂ ਲਾਗੂ ਨਹੀਂ ਕਰ ਸਕਦੇ, ਇਹ ਕੋਈ ਸਟੇਟ ਅਗਰ ਚਾਹੇ ਤਾਂ ਲਾਗੂ ਕਰ ਸਕਦੇ ਸਪੈਸ਼ਲ, ਪਰ ਹੁਣ ਆਪਾਂ ਸਾਰੇ ਭਾਰਤ ਦੇ ਵਿੱਚ ਲਾਗੂ ਨਹੀਂ ਕਰ ਸਕਦੇ, ਇਸ ਲਈ ਜਿਹੜਾ ਇਹ D P S P part ਦੇ ਵਿੱਚ ਰੱਖਿਆ ਹੋਇਆ, ਠੀਕ ਆ। ਅਤੇ ਇਹ ਜਿਹੜਾ ਇਹ ਸੀਗਾ ਆਪਣੇ ਕੋਲ ਆਰਟੀਕਲ ਨੰਬਰ ਥਰਟੀ ਏਟ ਬੀ ਸੀਗਾ, ਇਹਨੂੰ ਕਦੋਂ ਐਡ ਕੀਤਾ ਗਿਆ? ਇਹ ਸਿਰਫ ਇੱਕੋ ਇੱਕ D P S P ਦਾ ਆਰਟੀਕਲ ਸੀਗਾ, ਠੀਕ ਹੈ, ਜਿਹਨੂੰ ਚੁਤਾਲੀ ਨੰਬਰ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਵਿੱਚ ਐਡ ਕੀਤਾ ਗਿਆ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਥਰਟੀ ਨਾਈਨ ਏ। ਇਹ ਕੀ ਹੈ? Provide equal justice and free legal aid to poor. ਹੁਣ ਤੁਸੀਂ ਥਰਟੀ ਨਾਈਨ ਏ ਤੋਂ ਯਾਦ ਰੱਖਿਓ ਏਡ, ਠੀਕ ਹੈ। ਏਡ ਦਾ ਕੀ ਮਤਲਬ ਹੁੰਦਾ? ਮਦਦ ਕਰਨੀ, ਠੀਕ ਹੈ, ਗਰੀਬਾਂ ਨੂੰ ਬਰਾਬਰ ਨਿਆਂ ਤੇ ਮੁਫਤ ਕਾਨੂੰਨੀ ਸਹਾਇਤਾ ਪ੍ਰਦਾਨ ਕਰਨਾ। ਇਹ ਬਸ ਸਿੰਪਲ ਸਿੰਪਲ ਚੀਜ਼ਾਂ ਨੇ, ਮੈਂ ਡਾਇਰੈਕਟ ਇਹਨਾਂ ਦੇ ਜਿਹੜੇ ਆਪਾਂ ਨੂੰ ਮਤਲਬ ਕਿ ਨਾਮ ਯਾਦ ਕਰਵਾਉਣ ਵਾਲੇ ਆ, ਮੈਂ ਤੁਹਾਨੂੰ ਉਹਨਾਂ ਦੇ ਸਿਰਫ ਨਾਮ ਯਾਦ ਕਰਵਾਊਂਗਾ, ਕਿਉਂਕਿ ਹੁਣ ਇੰਨੀ ਕੁ ਇਹ ਬਹੁਤ ਸਿੰਪਲ ਚੀਜ਼ ਆ ਵੀ ਗਰੀਬਾਂ ਨੂੰ ਆਪਾਂ ਜਿਹੜਾ ਹੈਗਾ ਨਿਆਂ ਪ੍ਰਾਪਤ ਕਰਵਾਉਣਾ ਅਤੇ ਉਹਨਾਂ ਨੂੰ ਫ੍ਰੀ ਲੀਗਲ ਏਡ ਦੇਣੀ, ਠੀਕ ਆ। ਅਤੇ ਇਹ ਕਦੋਂ ਐਡ ਕੀਤਾ ਗਿਆ ਸੀ? ਇਹ ਫੋਰਟੀ ਸੈਕਿੰਡ ਅਮੈਂਡਮੈਂਟ ਦੇ ਵਿੱਚ ਐਡ ਕਰਿਆ ਗਿਆ ਸੀ ਉੱਨੀ ਸੌ ਛਿਹੱਤਰ ਦੇ ਵਿੱਚ, ਠੀਕ ਆ। Then ਆ ਗਿਆ ਆਪਣੇ ਕੋਲ ਆਰਟੀਕਲ ਥਰਟੀ ਨਾਈਨ ਡੀ। ਡੀ ਤੋਂ ਯਾਦ ਰੱਖਿਆ ਤੁਸੀਂ ਡੇ, ਠੀਕ ਹੈ, equal day equal pay for men and women. ਇਹਦਾ ਕੀ ਮਤਲਬ ਆ? ਇਹਦਾ ਮਤਲਬ ਹੈਗਾ ਕਿ ਔਰਤਾਂ ਅਤੇ ਮਰਦਾਂ ਨੂੰ ਬਰਾਬਰ ਤਨਖਾਹ ਦੇਣੀ ਬਰਾਬਰ ਦੇ ਕੰਮ ਲਈ। ਹੁਣ ਕਈ ਜਗ੍ਹਾਵਾਂ 'ਤੇ ਇਹ ਹੁੰਦਾ ਕਿ ਚਲੋ ਆਪਾਂ ਇਸ ਚੀਜ਼ ਨੂੰ ਬਸ ਆਪਾਂ ਐਜ਼ ਏ ਸਟੱਡੀ ਰੱਖਦੇ ਹਾਂ, ਠੀਕ ਆ, ਕਿ ਕੁਛ ਆਫਿਸਾਂ ਦੇ ਵਿੱਚ ਫੀਮੇਲਸ ਨੂੰ ਮਤਲਬ ਕਿ ਕੋਈ ਜ਼ਿਆਦਾ ਤਨਖਾਹ ਮਿਲ ਰਹੀ ਆ ਅਤੇ ਜਾਂ ਮੇਲਸ ਨੂੰ ਜ਼ਿਆਦਾ ਤਨਖਾਹ ਮਿਲ ਰਹੀ ਆ ਅਤੇ ਫੀਮੇਲਸ ਨੂੰ ਘੱਟ ਮਿਲ ਰਹੀ ਆ, ਪਰ ਉਹ ਕੰਮ ਦੋਵੇਂ ਬਰਾਬਰ ਦਾ ਕਰ ਰਹੇ ਨੇ। ਤਾਂ ਇਹ ਜਿਹੜਾ ਆਰਟੀਕਲ ਨੰਬਰ ਥਰਟੀ ਨਾਈਨ ਡੀ ਕਹਿੰਦਾ, ਇਹ ਇਹੀ ਚੀਜ਼ ਕਹਿੰਦਾ ਕਿ ਜੇ ਕੋਈ ਉਹ ਕੰਮ ਬਰਾਬਰ ਦਾ ਕਰ ਰਹੇ ਨੇ, ਚਾਹੇ ਉਹ ਮੇਲ ਆ ਚਾਹੇ ਫੀਮੇਲ ਆ, ਤਾਂ ਉਹਨਾਂ ਨੂੰ ਤਨਖਾਹ ਜਿਹੜੀ ਆ ਬਰਾਬਰ ਦੀ ਹੋਣੀ ਚਾਹੀਦੀ ਆ, ਠੀਕ ਆ। It provide the equal pay for same work to men and womens. ਤੇ ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਚਾਲੀ। ਆਰਟੀਕਲ ਨੰਬਰ ਚਾਲੀ ਕੀ ਆ? ਟੂ ਆਰਗੇਨਾਈਜ਼ ਵਿਲੇਜ ਪੰਚਾਇਤ। ਇਹ ਆਰਟੀਕਲ ਨੰਬਰ ਚਾਲੀ ਸੀ ਜਿਹੜਾ, ਇਹ ਆਪਣੇ ਇਲੈਵਨਥ ਸ਼ਡਿਊਲ ਦੇ ਵਿੱਚ ਚੇਂਜ ਹੋ ਗਿਆ ਸੀਗਾ, ਠੀਕ ਹੈ। ਸੈਵਨਟੀ ਥਰਡ ਅਮੈਂਡਮੈਂਟ ਹੋਈ ਸੀ ਜਿਹੜੀ, ਮੈਂ ਤੁਹਾਨੂੰ ਅੱਗੇ ਜਿਹੜੇ ਇਲੈਵਨ ਪਾਰਟ ਸੀਗਾ, ਜਿਹੜਾ ਇਲੈਵਨ ਸ਼ਡਿਊਲ ਸੀ ਸੌਰੀ, ਉਹਦੇ ਬਾਰੇ ਮੈਂ ਤੁਹਾਨੂੰ ਕਰਵਾ ਕੇ ਆਇਆ ਸੀ। ਆਪਣੇ ਟੋਟਲ ਬਾਰਾਂ ਸ਼ਡਿਊਲ ਨੇ, ਮੈਂ ਤੁਹਾਨੂੰ ਬਾਰਾਂ ਦੇ ਬਾਰਾਂ ਸ਼ਡਿਊਲਸ ਬਾਰੇ ਸਪੈਸ਼ਲ ਇੱਕ ਸੈਸ਼ਨ ਲਾਇਆ ਹੋਇਆ, ਤੁਸੀਂ ਉਹ ਜਾ ਕੇ ਚੈੱਕ ਕਰ ਸਕਦੇ ਹੋ। To organize village panchayat and provide them some work to work some power to work on panchayat level panchayat level.
ਠੀਕ ਹੈ, ਕਿ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤ ਸੀ ਉਹਨਾਂ ਨੂੰ ਉਹਨਾਂ ਨੂੰ ਪੰਚਾਇਤਾਂ ਨੂੰ ਬਣਾਉਣਾ ਤੇ ਉਹਨਾਂ ਨੂੰ ਕੁਝ ਪਾਵਰਸ ਦੇਣੀਆਂ ਕਿ ਉਹ ਪੰਚਾਇਤ ਲੈਵਲ ਦੇ ਉੱਪਰ ਆਪਣੇ ਪਿੰਡ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਨਾ ਕੋਈ ਕੰਮ ਜਿਹੜਾ ਹੈ ਉਹ ਕਰਦੇ ਰਹਿਣ, ਠੀਕ ਹੈ। The Article forty changed into eleventh schedule. ਇਹ ਗਿਆਰ੍ਹਵੇਂ ਸ਼ਡਿਊਲ ਦੇ ਵਿੱਚ ਚੇਂਜ ਕਰਤਾ ਸੀ। ਕਦੋਂ? ਸੈਵਨਟੀ ਥਰਡ ਨੰਬਰ ਅਮੈਂਡਮੈਂਟ ਉੱਨੀ ਸੌ ਬਾਨਵੇਂ ਦੇ ਵਿੱਚ, ਠੀਕ ਆ। ਜਿਹੜਾ ਆਪਣੇ ਕੋਲ ਇਲੈਵਨਥ ਸ਼ਡਿਊਲ ਆ, ਉਹਦਾ ਨਾਮ ਕੀ ਆ? ਦੀ ਪੰਚਾਇਤ ਐਕਟ ਉੱਨੀ ਸੌ ਬਾਨਵੇਂ। Then ਆ ਗਿਆ ਆਪਣੇ ਕੋਲ Article number forty one. Article number forty one ਕੀ ਕਹਿੰਦਾ? Right to work in public places, ਜਨਤਕ ਥਾਵਾਂ ਤੇ ਸਾਰਿਆਂ ਨੂੰ ਕੰਮ ਕਰਨ ਦਾ ਅਧਿਕਾਰ। It provide the help in the case of unemployment, old age, sickness. It contain the right to education, public work and public health help, ਠੀਕ ਹੈ। ਇਹਦੇ ਮਤਲਬ ਕਿ ਸਾਰਿਆਂ ਨੂੰ ਕੰਮ ਕਰਨ ਦਾ ਬਰਾਬਰ ਅਧਿਕਾਰ ਦਿੱਤਾ ਜਾਵੇ according to this D S P D P S P, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ Article number forty two, to provide good working conditions. ਇਹਦੇ ਵਿੱਚ ਕੀ ਆ? It is a duty of state to provide good working conditions to labour, ਕਿ ਜਿਹੜੀ ਲੇਬਰ ਆ ਉਹ ਸਟੇਟ ਦੇ ਵਿੱਚ ਕਿਤੇ ਵੀ ਕੰਮ ਕਰਦੀ ਹੋਵੇ, ਉਹਨਾਂ ਨੂੰ ਗੁੱਡ ਵਰਕਿੰਗ ਕੰਡੀਸ਼ਨਸ ਪ੍ਰੋਵਾਈਡ ਕਰਵਾਉਣੀਆਂ ਨੇ, ਇਹ ਸਟੇਟ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਆ, ਠੀਕ ਹੈ। ਪਰ ਉਹੀ ਗੱਲ ਹੈ, ਇਹ ਕਿਉਂ ਨਹੀਂ ਲਾਗੂ ਹੋ ਸਕਦੀ? ਕਿਉਂਕਿ ਇਹ ਹੁਣ ਸਾਰੇ ਕਿਤੇ ਸਾਰਿਆਂ ਨੂੰ ਆਪਾਂ ਮਤਲਬ ਕਿ ਚੰਗੀ ਕੰਡੀਸ਼ਨਸ ਨਹੀਂ ਪ੍ਰੋਵਾਈਡ ਕਰਵਾ ਸਕਦੇ। ਕਿਤੇ ਟੈਂਪਰੇਚਰ ਘੱਟ ਆ, ਕਿਤੇ ਟੈਂਪਰੇਚਰ ਵੱਧ ਆ, ਕਿਤੇ ਕੰਡੀਸ਼ਨਸ ਦਾ ਮਤਲਬ ਕਿ ਵਰਸਟ ਨੇ ਜ਼ਿਆਦਾ, ਠੀਕ ਹੈ। ਇਸ ਲਈ ਇਹ ਡੀ ਪੀ ਐਸ ਪੀ ਮਤਲਬ ਕਿ ਸਿਰਫ ਆਪਾਂ ਮੇ ਵੀ ਹੋ ਸਕਦਾ ਇਨ ਫਿਊਚਰ ਕਿਤੇ ਜਾ ਕੇ ਇਹ ਜ਼ੀਰੋ ਪੁਆਇੰਟ ਜ਼ੀਰੋ ਵਨ ਪਰਸੈਂਟ ਆਪਾਂ ਇਸ ਚੀਜ਼ ਦੇ ਚਾਂਸ ਮੰਨਦੇ ਹਾਂ ਕਿ ਇਹ ਚੀਜ਼ਾਂ ਲਾਗੂ ਹੋ ਜਾਣ। ਅਦਰਵਾਈਜ਼ ਆਪਣੇ ਕੋਲ ਫੰਡਾਮੈਂਟਲ ਰਾਈਟਸ ਹੈਗੇ ਨੇ ਜਿਹੜੇ ਸਿਰਫ ਆਪਾਂ ਉਹਨਾਂ ਨੂੰ ਹੀ ਕੋਰਟ ਦੇ ਵਿੱਚ ਇਨਫੋਰਸ ਕਰ ਸਕਦੇ ਹਾਂ, ਇਹਨਾਂ ਨੂੰ ਡੀ ਪੀ ਐਸ ਪੀ ਨੂੰ ਕੋਰਟ ਦੇ ਵਿੱਚ ਇਨਫੋਰਸ ਨਹੀਂ ਕਰ ਸਕਦੇ, ਠੀਕ ਹੈ। Then ਆ ਗਿਆ ਆਪਣੇ ਕੋਲੇ Article number forty three, to provide living wages and promote the cottage industry. It is a duty of state to provide daily living wages, ਮਤਲਬ ਕਿ ਉਹਨਾਂ ਨੂੰ ਇਹ ਗਵਰਨਮੈਂਟ ਦੀ, ਸਟੇਟ ਦੀ ਇਹ ਜ਼ਿੰਮੇਵਾਰੀ ਆ ਕਿ ਜਿਹੜੀ ਲੇਬਰ ਹੈ ਉਹਨਾਂ ਨੂੰ ਡੇਲੀ ਜਿਹੜੇ ਹੈਗੇ ਭੱਤੇ, ਉਹਨਾਂ ਦੇ ਰਹਿਣ ਯੋਗ, ਮਜ਼ਦੂਰੀ ਯੋਗ, ਗੁਜ਼ਾਰੇ ਯੋਗ ਭੱਤੇ ਦਿੱਤੇ ਜਾਣ ਅਤੇ ਜਿਹੜੀ ਕਾਟੇਜ ਇੰਡਸਟਰੀ ਉਹਨੂੰ ਪ੍ਰਮੋਟ ਕੀਤਾ ਜਾਵੇ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਫੋਰਟੀ ਥ੍ਰੀ ਏ। ਇਹਦੇ ਵਿੱਚ ਕੀ ਆ? Participation of worker in the management of industry, ਕਿ ਜਿਹੜੇ ਵਰਕਰਸ ਨੇ, ਜਿਹੜੇ ਕਾਮੇ ਨੇਗੇ, ਉਹਨਾਂ ਦੀ ਜਿਹੜੀ ਹੈਗੀ ਮੈਨੇਜਮੈਂਟ ਇੰਡਸ, ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਪਾਰਟੀਸਪੇਟ ਹੋਣਾ ਜ਼ਰੂਰੀ ਆ ਇੰਡਸਟਰੀ ਨੂੰ ਮੈਨੇਜਮੈਂਟ ਰੱਖਣ ਲਈ, ਠੀਕ ਹੈ। ਇਹ ਮਤਲਬ ਕਿ ਗਾਂਧੀ ਜੀ ਦੇ ਅਸੂਲਾਂ ਦੇ ਉੱਤੇ ਇਹ ਜਿਹੜਾ ਆਰਟੀਕਲ ਸੰਬੰਧਿਤ ਹੈ। ਇਹ ਵੀ ਤੁਹਾਨੂੰ ਅੱਗੇ ਪੜ੍ਹਾਵਾਂਗੇ ਕਿ ਇਹ ਜਿਹੜੇ ਡੀ ਪੀ ਐਸ ਪੀ ਨੇ ਅੱਗੇ ਜਾ ਕੇ ਤਿੰਨ ਪਾਰਟ ਦੇ ਵਿੱਚ ਡਿਵਾਈਡ ਹੋ ਜਾਂਦੇ ਨੇ, ਠੀਕ ਹੈ। ਇੱਕ ਸੋਸ਼ਲਿਸਟ ਹੁੰਦਾ, ਇੱਕ ਲਿਬਰਲ ਹੁੰਦਾ ਅਤੇ ਇੱਕ ਮੈਂ ਤੁਹਾਨੂੰ ਚਲੋ ਅੱਗੇ ਜਾ ਕੇ ਦੱਸਦਾ, ਮੈਨੂੰ ਸ਼ਾਇਦ ਯਾਦ ਨਹੀਂ ਹੈਗਾ। ਅਤੇ ਇਹ ਕਦੋਂ ਐਡ ਕੀਤਾ ਗਿਆ ਸੀ? ਇਹ ਫੋਰਟੀ ਸੈਕਿੰਡ ਅਮੈਂਡਮੈਂਟ ਨੂੰ ਐਡ ਕਰਿਆ ਗਿਆ ਸੀਗਾ, ਠੀਕ ਹੈ, ਦੋ ਨਵੰਬਰ ਉੱਨੀ ਸੌ ਛਿਹੱਤਰ ਨੂੰ, ਠੀਕ ਹੈ। Then ਆ ਗਿਆ ਆਪਣੇ ਕੋਲ Article number forty three B, to promote management of cooperative societies. ਜਿਹੜੀ ਆਪਣੇ ਪਿੰਡਾਂ ਦੇ ਵਿੱਚ ਸੁਸਾਇਟੀਜ਼ ਹੁੰਦੀਆਂ ਨੇ, ਉਹਨਾਂ ਨੂੰ ਪ੍ਰਮੋਟ ਕਰਨਾ, ਉਹਨਾਂ ਨੂੰ ਮੈਨੇਜਮੈਂਟ ਕਰਨਾ, ਠੀਕ ਹੈ, ਉਹਨਾਂ ਦੀ ਮੈਨੇਜਮੈਂਟ ਕਰਨਾ। ਇਹ ਕਦੋਂ ਐਡ ਕੀਤਾ ਗਿਆ ਸੀ? ਨਾਈਨਟੀ ਸੈਵਨਥ ਕਨਸਟੀਟਿਊਸ਼ਨ ਅਮੈਂਡਮੈਂਟ ਦੇ ਵਿੱਚ, ਦੋ ਹਜ਼ਾਰ ਗਿਆਰਾਂ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ।
ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਚੁਤਾਲੀ, ਬਹੁਤ ਹੀ ਜ਼ਰੂਰੀ ਆਰਟੀਕਲ D P S P ਦਾ, ਯੂਨੀਫਾਰਮ ਸਿਵਲ ਕੋਡ, ਜਿਹਨੂੰ U C C ਵੀ ਕਈ ਵਾਰ ਆ ਜਾਂਦਾ ਹੈ ਸ਼ਾਰਟ ਫਾਰਮ ਦੇ ਉੱਥੇ, ਫੁੱਲ ਫਾਰਮ ਤੋਂ ਪੁੱਛ ਲੈਂਦੇ ਆ। U C C, Uniform Civil Code, ਇਹ ਕੀ ਸੀਗਾ? ਇਹਦੇ ਵਿੱਚ ਸੀ ਕਿ ਸਾਰਿਆਂ ਨੂੰ ਮਤਲਬ ਕਿ ਸਮਾਨਤਾ ਦਿੱਤੀ ਜਾਵੇ, ਸਾਰਿਆਂ ਨੂੰ ਬਰਾਬਰ ਅਧਿਕਾਰ ਦਿੱਤਾ ਜਾਵੇ। Goa was the first state to implement U C C. Goa ਪਹਿਲੀ ਸਟੇਟ ਸੀ ਜਿਹਨੇ ਆਜ਼ਾਦੀ ਤੋਂ ਵੀ ਪਹਿਲਾਂ ਮਤਲਬ ਕਿ U C C implement ਕਰਤਾ ਸੀਗਾ। ਪਰ ਹੁਣ ਪਿਛਲੇ ਹੀ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਇੱਕ ਮਤਲਬ ਕਿ ਨਿਊਜ਼ ਹੈ ਕਿ ਉੱਤਰਾਖੰਡ ਨੇ ਇਹ ਫਸਟ ਸਟੇਟ ਬਣ ਗਈ ਸੀ ਆਫਟਰ ਇੰਡੀਪੈਂਡੈਂਸ ਤੇ ਫਸਟ ਇਨ ਨਾਰਥ ਇੰਡੀਆ, ਠੀਕ ਹੈ, U C C ਲਾਗੂ ਕਰਨ ਵਾਲੀ, ਤੇ ਥਰਡ ਬਣੀ ਹੈ ਗੁਜਰਾਤ, ਠੀਕ ਹੈ। ਹੁਣ ਆਪਣੇ ਕੋਲ ਆ ਗਿਆ, ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਪੰਤਾਲੀ। ਆਰਟੀਕਲ ਪੰਤਾਲੀ ਕੀ ਕਹਿੰਦਾ? To promote education to childs whose age up to fourteen years. ਉਹਨਾਂ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਕਰਵਾਉਣਾ ਜਿਨ੍ਹਾਂ ਬੱਚਿਆਂ ਦੀ ਉਮਰ ਚੌਦਾਂ ਸਾਲ ਤੱਕ ਦੀ ਹੈ, ਠੀਕ ਹੈ। ਤੇ ਇਹ ਆਰਟੀਕਲ ਸੀ ਜਿਹੜਾ, ਇਹ ਟਵੰਟੀ ਫਸਟ ਆਰਟੀਕਲ, ਠੀਕ ਹੈ, ਇੱਕੀ ਆਰਟੀਕਲ ਨੰਬਰ ਇਕੱਕੀ ਏ ਦੇ ਵਿੱਚ ਚੇਂਜ ਹੋ ਗਿਆ ਸੀਗਾ ਏਟੀ ਸਿਕਸਥ ਅਮੈਂਡਮੈਂਟ ਦੋ ਹਜ਼ਾਰ ਦੋ ਦੇ ਵਿੱਚ। ਮੈਂ ਤੁਹਾਨੂੰ ਇਹ ਕੱਲ੍ਹ ਫੰਡਾਮੈਂਟਲ ਰਾਈਟਸ ਦੇ ਵਿੱਚ ਇਹਦੇ ਬਾਰੇ ਸਮਾਂ ਮਤਲਬ ਕਿ ਟੋਟਲੀ ਡਿਟੇਲ ਦੇ ਵਿੱਚ ਤੁਹਾਨੂੰ ਕਰਵਾਇਆ ਸੀ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ article number forty six, to promote education and economical economical interest of S C, S T and other workers. ਹੁਣ ਤੁਹਾਨੂੰ ਮੈਂ ਜਿਹੜਾ ਕੱਲ੍ਹ ਫੰਡਾਮੈਂਟਲ ਰਾਈਟਸ ਦੀ ਆਪਾਂ ਕਲਾਸ ਲਈ ਸੀ, ਉਹਦੇ ਵਿੱਚ ਨੰਬਰ ਆਰਟੀਕਲ ਨੰਬਰ ਉਨੱਤੀ ਤੇ ਤੀਹ ਕਰਵਾਇਆ ਸੀ। ਉਹਦੇ ਵਿੱਚ ਕੀ ਸੀ? ਐਜੂਕੇਸ਼ਨਲ ਤੇ ਆਪਾਂ ਇੱਕ ਹੈਗੀ ਸੀ, ਮਤਲਬ ਕਿ ਜਿਹੜੇ ਮਿਨੋਰਟੀ ਸੀ ਉਹਨਾਂ ਦਾ ਇਕੋਨੋਮਿਕਲ ਇੰਟਰਸਟ ਮਤਲਬ ਕਿ ਆਪਾਂ ਪ੍ਰਮੋਟ ਕਰਨਾ ਸੀ, ਠੀਕ ਹੈ, ਤੇ ਉਹਨਾਂ ਨੂੰ ਹੀ ਮਤਲਬ ਕਿ ਆਪਾਂ ਉਹਨਾਂ ਦੇ ਐਜੂਕੇਸ਼ਨਲ ਇੰਸਟੀਚਿਊਟ ਪ੍ਰਮੋਟ ਕਰਨੇ ਸੀ। ਇਹ ਬਸ ਉਸ ਤਰੀਕੇ ਨਾਲ ਇਹ ਆਰਟੀਕਲ ਸੇਮ ਨੇ, ਠੀਕ ਹੈ। Article forty six, to promote education and economical interest of S C, S T and other other weaker sections. ਜਿਹੜੀਆਂ ਮਤਲਬ ਕਿ ਕਮਜ਼ੋਰ ਸ਼੍ਰੇਣੀਆਂ ਨੇ, ਕਮਜ਼ੋਰ ਜਾਤਾਂ ਨੇ, ਠੀਕ ਹੈ, ਉਹ ਜਾਤੀਆਂ ਨੇ, ਉਹਨਾਂ ਦੀ ਸਿੱਖਿਆ ਬਾਰੇ, ਸਿੱਖਿਆ ਨੂੰ, ਉਹਨਾਂ ਦੇ ਆਰਥਿਕ ਹੱਤਾਂ ਨੂੰ ਹਿੱਤਾਂ ਨੂੰ, ਠੀਕ ਹੈ, ਉਹਨਾਂ ਨੂੰ ਉਤਸ਼ਾਹਿਤ ਕਰਨਾ, ਉਹਨਾਂ ਨੂੰ ਪ੍ਰਮੋਟ ਕਰਨਾ। Then ਆ ਗਿਆ ਆਪਣੇ ਕੋਲ number article forty seven, to improve good health and nutrition. It prohibited on consumption of alcohol, thus are injurious to health. ਇਹਦਾ ਕੀ ਸੀ ਆਰਟੀਕਲ ਨੰਬਰ ਸੰਤਾਲੀ? ਇਹਦੇ ਵਿੱਚ ਹੈਗਾ ਕਿ ਗਵਰਨਮੈਂਟ ਦੀ ਡਿਊਟੀ ਹੈ ਕਿ ਜਿਹੜਾ ਗੁੱਡ ਨਿਊਟ੍ਰੀਸ਼ਨ ਪ੍ਰੋਵਾਈਡ ਕਰਵਾਇਆ ਜਾਵੇ, ਜਿਹੜੀ ਗੁੱਡ ਹੈਲਥ ਉਹਨਾਂ ਦੀ, ਆਪਦੇ ਲੇਬਰ ਦੀ, ਆਪਦੀ ਸਟੇਟ ਦੀ, ਠੀਕ ਹੈ। ਤੇ ਇਹਦੇ ਵਿੱਚ ਕਾਹਦੇ ਉੱਤੇ ਬੈਨ ਲਗਾਇਆ ਹੋਇਆ ਆਰਟੀਕਲ ਨੰਬਰ ਸੰਤਾਲੀ ਦੇ ਵਿੱਚ? ਇਹਦੇ ਉੱਤੇ ਅਲਕੋਹਲ ਦੀ ਕੰਜਪਸ਼ਨ ਦੇ ਉੱਤੇ ਬੈਨ ਲੱਗਿਆ ਹੋਇਆ, ਠੀਕ ਹੈ। Then ਆ ਗਿਆ ਆਪਣੇ ਕੋਲ article number forty eight, to improve agriculture and animal husbandry. Agriculture ਨੂੰ ਇੰਪਰੂਵ ਕਰਨਾ, ਠੀਕ ਹੈ, ਐਨੀਮਲ ਹਸਬੈਂਡਰੀ ਨੂੰ ਪ੍ਰਮੋਟ ਕਰਨਾ, ਤੇ ਜਿਹੜਾ ਕਾਊਸ ਮਤਲਬ ਕਿ ਸਲਾਊਟਰਸ ਹੁੰਦੇ ਨੇ, ਮਤਲਬ ਕਿ ਕਾਊ ਕਾਊਜ਼ ਜਿਹੜਾ ਆਪਣਾ ਅੱਜ ਕੱਲ੍ਹ ਮਤਲਬ ਕਿ ਉੱਤਰ ਉੱਤਰ ਪ੍ਰਦੇਸ਼ ਦੇ ਵਿੱਚ ਇਹ ਪਿੱਛੇ ਹੁਣ ਚਲਾਇਆ ਸੀਗਾ ਕਿ ਜਿਹੜੇ ਗਾਵਾਂ ਨੂੰ ਮਾਰਦੇ ਨੇ, ਉਹ ਚੀਜ਼ਾਂ ਦੇ ਉੱਤੇ ਬੈਨ ਲਗਾਉਣਾ, ਠੀਕ ਆ। Article number forty eight A, to protect and improve the environment, forest and wildlife.
ਵਾਤਾਵਰਨ ਨੂੰ ਬਚਾਉਣਾ, ਪ੍ਰਮੋਟ ਕਰਨਾ, ਫੋਰੈਸਟ ਨੂੰ ਬਚਾਉਣਾ ਤੇ ਵਾਈਲਡ ਲਾਈਫ ਨੂੰ ਪ੍ਰਮੋਟ ਕਰਨਾ, ਠੀਕ ਆ। ਇਹ ਹੈਗਾ ਆਪਣੇ ਕੋਲ ਆਰਟੀਕਲ ਨੰਬਰ ਅਠਤਾਲੀ ਏ। ਤੇ ਇਹ ਕਦੋਂ ਐਡ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਫੋਰਟੀ ਸੈਕਿੰਡ ਅਮੈਂਡਮੈਂਟ ਉੱਨੀ ਸੌ ਛਿਹੱਤਰ ਦੇ ਵਿੱਚ। ਹੁਣ ਆਪਾਂ ਆਪਣੇ ਆਰਟੀਕਲ ਨੰਬਰ ਉਣਾਹਠ ਦੇਖਦੇ ਹਾਂ। Article number forty nine, to protect historical monuments. ਜਿਹੜੇ ਆਪਣੇ ਇਤਿਹਾਸਿਕ ਫੋਰਟਸ ਆ ਗਏ, ਇਤਿਹਾਸਿਕ ਆਪਣੇ ਕੋਲ ਕਿਲ੍ਹੇ ਆ ਗਏ, ਇਤਿਹਾਸਿਕ ਆਪਣੇ ਕੋਲ ਬਿਲਡਿੰਗਸ ਆ ਗਈਆਂ, ਉਹਨਾਂ ਦੀ ਉਹਨਾਂ ਦੀ ਪ੍ਰੋਟੈਕਸ਼ਨ ਕਰਨਾ। ਜਿਵੇਂ ਆਪਣੇ ਕੋਲ ਤਾਜ ਮਹਿਲ ਹੈਗਾ, ਰੈੱਡ ਫੋਰਟ ਆ ਗਿਆ, ਠੀਕ ਆ, ਹੋਰ ਵੀ ਜਿਹੜੇ ਮਕਬਰੇ ਮਕਬਰੇ ਆ ਗਏ ਆਪਣੇ ਕੋਲ, ਉਹਨਾਂ ਸਾਰੀਆਂ ਚੀਜ਼ਾਂ ਦੀ ਦੇਖ ਰੇਖ ਕਰਨਾ ਆਰਟੀਕਲ ਉਣਾਹਠ ਦੇ ਵਿੱਚ ਆ, ਠੀਕ ਆ। Then ਆ ਗਿਆ ਆਪਣੇ ਕੋਲ article number fifty. Article number fifty ਕੀ ਕਹਿੰਦਾ ਆਪਾਂ ਨੂੰ? To separate the judiciary from executive. ਹੁਣ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਜਿਹੜਾ ਆਪਣੇ ਕੋਲ ਇੰਡੀਅਨ ਭਾਰਤੀ ਸੰਵਿਧਾਨ ਦੇ ਕੋਲ ਆਪਣੇ ਕੋਲ ਫੀਚਰ ਹੈ ਕਿ ਆਪਣਾ ਭਾਰਤੀ ਸੰਵਿਧਾਨ ਹੈ ਦਾ ਜਿਹੜੀ ਜੁਡੀਸ਼ਰੀ ਆ, ਉਹ ਵੀ ਮਤਲਬ ਕਿ ਇੰਡੀਪੈਂਡੈਂਟ ਹੈ। ਉਹ ਉਸ ਦੇ ਉੱਤੇ ਕਿਸੇ ਦੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿਸੇ ਦੀ ਕੋਈ ਪਾਵਰ ਨਹੀਂ ਕਿ ਆਪਣੀ ਜੁਡੀਸ਼ਰੀ ਨੂੰ ਕਾਬੂ ਕਰ ਲੇ, ਠੀਕ ਹੈ। ਇਸ ਲਈ ਜਿਹੜਾ ਆਪਣੇ ਕੋਲ ਆਰਟੀਕਲ ਨੰਬਰ ਪੰਜਾਹ ਹੈਗਾ, ਉਹ ਇਹੀ ਕਹਿੰਦਾ ਕਿ ਆਪਣੀ ਜੁਡੀਸ਼ਰੀ ਐਗਜ਼ੀਕਿਊਟਿਵ ਤੋਂ, ਕਾਰਜਪਾਲਿਕਾ ਤੋਂ ਅਲੱਗ ਹੈ। ਪਰ ਇਹ ਚੀਜ਼ ਲਾਗੂ ਨਹੀਂ ਹੋਈ ਹੈਗੀ ਅਜੇ, ਇਹ ਸਿਰਫ ਡੀ ਪੀ ਐਸ ਪੀ ਦੇ ਵਿੱਚ ਆ ਵੀ ਆਪਾਂ ਇਹ ਇਨ ਫਿਊਚਰ ਆਪਾਂ ਇਸ ਚੀਜ਼ ਨੂੰ ਲਾਗੂ ਕਰ ਸਕਦੇ ਹਾਂ। ਹੁਣ ਮੇ ਵੀ ਹੋ ਸਕਦਾ ਹਾਂ, ਹੁਣ ਜਿਵੇਂ ਪਿੱਛੇ ਚੰਡੀਗੜ੍ਹ ਮੇਅਰ ਇਲੈਕਸ਼ਨਸ ਹੋਏ ਸੀ, ਉਹਨਾਂ ਦੇ ਵਿੱਚ ਗੜਬੜ ਹੋਈ ਸੀ, ਅਤੇ ਹੁਣ ਜਿਹੜੇ ਆਪਣੇ ਲਾਸਟ ਹੁਣ ਐਮ ਸੀ ਆਪਣੇ ਇਲੈਕਸ਼ਨ ਹੋਏ ਨੇ, ਠੀਕ ਹੈ, ਉਹਨਾਂ ਦੇ ਵਿੱਚ ਬੀ ਜੇ ਪੀ ਵੱਲੋਂ ਵੋਟ ਚੋਰੀ ਦੇ ਜਿਹੜੇ ਹੈਗੇ ਇਲਜ਼ਾਮ ਲੱਗੇ ਹੋਏ ਨੇ ਅਤੇ ਰਾਹੁਲ ਗਾਂਧੀ ਨੇ ਇਹ ਇਲਜ਼ਾਮ ਲਗਾਏ ਸੀਗੇ। ਅਤੇ ਹੁਣ ਇਸ ਦੇ ਉੱਤੇ ਜਿਹੜਾ ਹੈਗਾ ਨਾ ਤਾਂ ਕੋਈ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਸੁਪਰੀਮ ਕੋਰਟ ਐਕਸ਼ਨ ਲੈ ਰਿਹਾ ਅਤੇ ਨਾ ਹੀ ਆਪਣਾ ਇਲੈਕਸ਼ਨ ਕਮਿਸ਼ਨ ਐਕਸ਼ਨ ਐਕਸ਼ਨ ਲੈ ਰਿਹਾ, ਠੀਕ ਆ। ਅਤੇ ਮੇ ਵੀ ਹੋ ਸਕਦਾ ਹੁਣ ਬਾਹਰੋਂ ਬਾਹਰੋਂ ਇਹ ਆਪਾਂ ਨੂੰ ਕਹਿਣ ਨੂੰ ਲੱਗਦਾ ਕਿ ਜੁਡੀਸ਼ਰੀ ਆਪਣੀ ਇੰਡੀਪੈਂਡੈਂਟ ਹੈ, ਪਰ ਐਗਜ਼ੀਕਿਊਟਿਵ ਉਹਦੇ ਉੱਤੇ ਮਤਲਬ ਕਿ ਕਾਬੂ ਕਰ ਰਹੀ ਹੈ, ਠੀਕ ਹੈ। ਪਰ ਇਹ ਮ ਵੀ ਇਹੀ ਚੀਜ਼ ਹੈ, ਇਹ ਹਾਲੇ ਆਪਣੇ ਕੋਲ ਲਾਗੂ ਨਹੀਂ ਹੋਈ, ਤਾਂ ਕਰਕੇ ਮੇ ਵੀ ਹੋ ਸਕਦਾ ਟੋਟਲੀ ਤਰੀਕੇ ਨਾਲ ਮਤਲਬ ਕੰਟਰੋਲ ਕਰ ਲੈਣ ਜੁਡੀਸ਼ਰੀ ਨੂੰ, ਠੀਕ ਹੈ। It provide independent judiciary in India. ਇਹ ਭਾਰਤ ਵਿੱਚ ਸੁਤੰਤਰਤਾ ਨਿਆਂਪਾਲਿਕਾ ਪ੍ਰਦਾਨ ਕਰਦਾ ਹੈ। Then ਆ ਗਿਆ ਆਪਣੇ ਕੋਲ article number fifty one, to maintain international peace and security. ਜਿਹੜਾ ਆਪਣੇ ਆਲੇ ਦੁਆਲੇ ਦੇਸ਼ਾਂ ਨਾਲ ਕੋਈ ਵੀ ਆਪਣੇ ਝਗੜੇ ਚੱਲਦੇ ਨੇ, ਉਹਨਾਂ ਨੂੰ ਮੇਨਟੇਨ ਕਰਨਾ, ਉਹਨਾਂ ਨੂੰ ਮਤਲਬ ਕਿ ਸ਼ਾਂਤੀ ਬਣਾਏ ਰੱਖਣਾ ਅੰਤਰਰਾਸ਼ਟਰੀ ਸੁਰੱਖਿਆ ਲਈ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਬਸ ਜਿਹੜੇ ਆਪਣੇ ਆਰਟੀਕਲ ਸੀ ਛੱਤੀ ਤੋਂ ਇਕਵੰਜਾ ਤੱਕ, ਇਹ ਤਾਂ ਸੀ ਸਿਰਫ ਆਪਣੇ ਇਹੀ ਜਿਹੜੇ ਮੈਂ ਤੁਹਾਨੂੰ ਕਰਵਾਤੇ। ਹੁਣ ਮੈਂ ਤੁਹਾਨੂੰ ਪੜ੍ਹਾਉਣਾ ਮਤਲਬ ਕਿ ਆਰਟੀਕਲਸ ਜਿਹੜੇ ਆਪਣੇ ਡੀ ਪੀ ਐਸ ਪੀ ਤਿੰਨ ਭਾਗਾਂ 'ਚ ਵੰਡਿਆ ਹੋਇਆ, ਉਹਨਾਂ ਬਾਰੇ ਕਿ ਕਿਹੜੇ ਆਰਟੀਕਲ ਇਹਨਾਂ ਦੇ ਵਿੱਚੋਂ ਹੀ ਕਿਹੜੇ ਪਹਿਲੇ 'ਚ ਆਉਂਦੇ ਨੇ, ਕਿਹੜੇ ਦੂਜੇ 'ਚ ਆਉਂਦੇ ਨੇ ਅਤੇ ਕਿਹੜੇ ਤੀਜੇ 'ਚ ਆਉਂਦੇ ਨੇ, ਠੀਕ ਹੈ। ਕਿਉਂਕਿ ਇਹ ਕੁਐਸਚਨ ਆਉਂਦੇ ਹੁੰਦੇ ਨੇ ਅਤੇ ਵੀ ਜਿਹੜਾ ਲਿਬਰਲ ਦੇ ਵਿੱਚ ਕਿਹੜੇ ਕਿਹੜੇ ਆਰਟੀਕਲਸ ਆਉਂਦੇ ਨੇ ਅਤੇ ਗਾਂਧੀਅਨ ਮਤਲਬ ਕਿ ਜਿਹੜੇ ਗਾਂਧੀ ਜੀ ਨਾਲ ਰਿਲੇਟਡ ਨੇ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਆਰਟੀਕਲਸ ਆਉਂਦੇ ਨੇ। ਅੱਜ ਆਪਾਂ ਤੁਹਾਨੂੰ ਸਾਰੀਆਂ ਉਹ ਚੀਜ਼ਾਂ ਬਾਰੇ ਵੀ ਕਰਵਾਉਣੇ ਆ। ਸਭ ਤੋਂ ਪਹਿਲਾਂ ਆਪਾਂ ਦੇਖ ਲਈਏ ਜਿਹੜੇ ਕੁਛ ਇੰਪੋਰਟੈਂਟ ਫੈਕਟ ਨੇ ਆਪਣੇ। D P S P are not justiciable. D P S P ਜਿਹੜੇ ਹੈਗੇ ਨੇ, ਉਹ ਮਤਲਬ ਕਿ ਨਿਆਂਯੋਗ ਨਹੀਂ ਹੈਗੇ, ਮਤਲਬ ਕਿ ਆਪਾਂ ਉਹਨੂੰ ਕੋਰਟ ਦੇ ਵਿੱਚ ਨਹੀਂ ਲਿਜਾ ਸਕਦੇ।
And not enforceable rights, but fundamental rights are justiciable. ਪਰ ਜਿਹੜੇ ਫੰਡਾਮੈਂਟਲ ਰਾਈਟਸ ਨੇ, ਅਗਰ ਉਹਨਾਂ 'ਤੇ ਕੋਈ ਖਤਰਾ ਆਉਂਦਾ ਆਪਣੇ ਫੰਡਾਮੈਂਟਲ ਰਾਈਟਸ 'ਤੇ, ਤਾਂ ਉਹਨਾਂ ਲਈ ਆਪਾਂ ਨਿਆਂ ਲੈ ਸਕਦੇ ਹਾਂ ਭਾਰਤ ਦੇ ਹਾਈ ਕੋਰਟ, ਸੁਪਰੀਮ ਕੋਰਟ ਵਿੱਚ ਕੇਸ ਕਰਕੇ, ਠੀਕ ਹੈ। ਇਹਦਾ ਇੱਕ ਜਿਹੜੀ ਆਪਣੇ ਕੋਲ ਲੈਂਡਮਾਰਕ ਹੋਈ ਸੀ, ਕਿਹੜੀ ਸੀ ਉਹ? Minerva Mills case versus Union of India ਉੱਨੀ ਸੌ ਅੱਸੀ ਦੇ ਵਿੱਚ ਇਹ ਕੁਐਸਚਨ ਆਇਆ ਹੋਇਆ ਸੀਗਾ, ਠੀਕ ਹੈ। ਇਹ 'ਚ ਕੀ ਸੀ? It clarify the basic structure and relationship between the fundamental rights and D P S P. ਇਹਨੇ ਜਿਹੜਾ ਹੈਗਾ ਫੰਡਾਮੈਂਟਲ ਰਾਈਟਸ ਤੇ ਡੀਪੀਐਸਪੀ ਵਿਚਾਲੇ ਜਿਹੜਾ ਰਿਲੇਸ਼ਨ ਨੂੰ ਮਤਲਬ ਕਿ ਇਸ ਨੂੰ ਬਿਆਨ ਕੀਤਾ ਸੀਗਾ, ਠੀਕ ਹੈ। ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰਿਓ। ਹੁਣ ਆਪਾਂ ਨੈਕਸਟ ਦੇਖਦੇ ਹਾਂ। D P S P divided into three parts. ਕਿਹੜੇ ਕਿਹੜੇ? Socialist principles, Gandhian principles and liberal intellectual principles. Socialist principle ਦੇ ਵਿੱਚ ਵੀ ਕਿਹੜੇ ਕਿਹੜੇ ਆਰਟੀਕਲ ਆਉਂਦੇ ਨੇ? ਅਠੱਤੀ, ਉਨਤਾਲੀ, ਉਨਤਾਲੀ ਏ, ਇਕਤਾਲੀ, ਬਿਆਲੀ, ਤਰਤਾਲੀ, ਤਰਤਾਲੀ ਏ, ਸੰਤਾਲੀ। ਤੇ ਗਾਂਧੀਅਨ ਪ੍ਰਿੰਸੀਪਲ ਦੇ ਵਿੱਚ ਚਾਲੀ, ਤਰਤਾਲੀ, ਤਰਤਾਲੀ ਬੀ, ਛਿਆਲੀ, ਸੰਤਾਲੀ, ਅਠਤਾਲੀ। ਤੇ ਲਿਬਰਲ ਇੰਟੈਲੈਕਚੁਅਲ ਪ੍ਰਿੰਸੀਪਲ ਦੇ ਵਿੱਚ ਚੁਤਾਲੀ, ਪੰਤਾਲੀ, ਅਠਤਾਲੀ, ਅਠਤਾਲੀ ਏ, ਉਣੰਜਾ, ਪੰਜਾਹ, ਇਕਵੰਜਾ। ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਦੁਬਾਰਾ ਰੀਡਿੰਗ ਲੈ ਲੈਂਦੇ ਹਾਂ, ਨਾਲੇ ਤੁਹਾਨੂੰ ਜਿਹੜੇ ਹੈਗੇ ਸਾਰੇ ਜ਼ਰੂਰ ਯਾਦ ਹੋ ਜਾਣਗੇ। ਹੁਣ ਸੋਸ਼ਲਿਸਟ ਦੇ ਵਿੱਚ ਜਿਹੜੇ ਜਿਹੜੇ ਆਉਂਦੇ ਆ, ਆਪਾਂ ਨੂੰ ਉਹਨਾਂ ਨੂੰ ਦੇਖਦੇ ਹਾਂ। ਹੁਣ ਮੈਂ ਤੁਹਾਨੂੰ ਇਹ ਡਿਟੇਲ 'ਚ ਨਹੀਂ ਕਰਵਾਉਂਦਾ ਕਿਉਂਕਿ ਆਪਾਂ ਪਿੱਛੇ ਕਰ ਚੁੱਕੇ ਹਾਂ। ਹੁਣ ਸਿਰਫ ਆਪਾਂ ਇਹਨਾਂ ਨੂੰ ਇੱਕ ਵਾਰ ਤੁਹਾਨੂੰ ਪੜ੍ਹ ਪੜ੍ਹ ਕੇ ਉਹ ਕਰਾਂਗੇ, ਯਾਦ ਕਰਾਂਗੇ, ਠੀਕ ਆ। Article thirty eight A, social welfare of society, ਠੀਕ ਹੈ। ਇਹ ਉਹੀ ਹੈ, ਬਸ ਇੱਥੇ ਆਪਾਂ ਮਤਲਬ ਕਿ ਪੂਰਾ ਇਹਨੂੰ ਪੂਰੇ ਤਰੀਕੇ ਨਾਲ ਲਿਖਿਆ ਹੋਇਆ, ਠੀਕ ਹੈ। Then ਆ ਗਿਆ ਆਪਣੇ ਕੋਲ article number thirty nine A, equal justice and free legal aid. A ਤੋਂ ਥਰਟੀ ਨਾਈਨ ਏ ਤੋਂ ਏਡ ਯਾਦ ਰੱਖਿਓ, ਠੀਕ ਹੈ। ਥਰਟੀ ਨਾਈਨ ਡੀ ਤੋਂ ਇਕੁਅਲ ਡੇ ਇਕੁਅਲ ਪੇ, ਠੀਕ ਹੈ। ਡੀ ਤੋਂ ਡੇ ਯਾਦ ਰੱਖਿਓ, equal day equal pay. Article forty one ਤੋਂ right to work, education, public assistance in the case of unemployment, old age, sickness and disability, ਠੀਕ ਹੈ। Article thirty forty two, provision for just human conditions, working human conditions, ਉਹੀ ਹੈ, ਠੀਕ ਹੈ, ਮਤਲਬ ਕਿ good working humane conditions provide ਕਰਵਾਉਣੀਆਂ। Article number thirty three forty three sorry, living provide living wages ਉਹਨਾਂ ਨੂੰ ਪ੍ਰੋਵਾਈਡ ਕਰਵਾਉਣੀਆਂ, ਉਹਨਾਂ ਨੂੰ ਜਿਹੜਾ ਹੈਗਾ ਮਤਲਬ ਕਿ ਉਹਨਾਂ ਦੇ ਭੱਤੇ ਡੇਲੀ ਵਰਕ ਦੇ ਅਕੋਰਡਿੰਗ ਉਹਨਾਂ ਨੂੰ ਉਹਨਾਂ ਦੇ ਭੱਤੇ ਦੇਣੇ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੇ ਕੋਲ article number forty three A, participation of worker in management of industry, ਠੀਕ ਹੈ। ਨੈਕਸਟ ਨੈਕਸਟ ਆ ਗਿਆ ਆਪਣੇ ਕੋਲ article number forty seven, duty of state to raise the level of nutrition. ਇਹਦਾ ਆਪਣੇ ਕੋਲ ਆ ਗਿਆ ਗੁੱਡ ਹੈਲਥ ਪ੍ਰੋਵਾਈਡ ਕਰਵਾਉਣੀ, ਠੀਕ ਆ, ਤੇ ਨਿਊਟ੍ਰੀਸ਼ਨ ਪ੍ਰੋਵਾਈਡ ਕਰਵਾਉਣਾ। Then ਆ ਗਿਆ ਆਪਣੇ ਕੋਲ ਗਾਂਧੀਅਨ ਪ੍ਰਿੰਸੀਪਲਸ, ਗਾਂਧੀਵਾਦੀ ਸਿਧਾਂਤ ਨੇ ਜਿਹੜੇ ਗਾਂਧੀਵਾਦੀ ਸੋਚ ਤੇ, ਉਹ ਕਿਹੜੇ ਕਿਹੜੇ ਨੇ ਆਪਣੇ ਕੋਲ? ਸਭ ਤੋਂ ਪਹਿਲਾਂ ਗਿਆ ਆਰਟੀਕਲ ਨੰਬਰ ਚਾਲੀ, ਇਹਦੇ ਵਿੱਚ ਕੀ ਆ? ਟੂ ਆਰਗੇਨਾਈਜ਼ ਵਿਲੇਜ ਪੰਚਾਇਤ, ਠੀਕ ਆ। ਆਰਟੀਕਲ ਨੰਬਰ ਤਰਤਾਲੀ, ਇਹਦੇ ਵਿੱਚ ਕੀ ਆ? ਪ੍ਰਮੋਟ ਦੀ ਕਾਟੇਜ ਇੰਡਸਟਰੀ ਤੇ ਕੋਆਪਰੇਟਿਵ ਸੁਸਾਇਟੀ ਨੂੰ ਜਿਹੜਾ ਹੈਗਾ ਰੂਰਲ ਏਰੀਆਜ਼ ਤੇ ਪ੍ਰਮੋਟ ਕਰਨਾ। ਆਰਟੀਕਲ ਨੰਬਰ ਤਰਤਾਲੀ ਬੀ ਕੀ ਆ? ਪ੍ਰਮੋਸ਼ਨ ਆਫ ਕੋਆਪਰੇਟਿਵ ਸੁਸਾਇਟੀਜ਼। ਤੇ ਆਰਟੀਕਲ ਨੰਬਰ ਛਿਆਲੀ ਕੀ ਆ? Promotion of education, economic interest of economic interest of S C S Ts and other weaker sections, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ।
ਨੈਕਸਟ ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਸੰਤਾਲੀ। ਕੀ ਇਹਦੇ ਵਿੱਚ? ਪ੍ਰੋਹਿਬਿਸ਼ਨ ਔਨ ਮਤਲਬ ਕਿ ਅਲਕੋਹਲ ਦੇ ਉੱਤੇ, ਡਰੱਗਸ ਦੇ ਉੱਤੇ, ਜਿਹੜੇ ਆਪਣੇ ਸਿਹਤ ਲਈ ਮਤਲਬ ਕਿ ਨਸ਼ੀਲੇ ਪਦਾਰਥ ਨੇ, ਜਿਹੜੇ ਆਪਣੀ ਸਿਹਤ ਨੂੰ ਨੁਕਸਾਨਦਾਇਕ ਨੇ, ਠੀਕ ਹੈ। Then ਆ ਗਿਆ ਆਪਣੇ ਕੋਲ article number ਅਠਤਾਲੀ, ਆਰਗੇਨਾਈਜ਼ ਐਨੀਮਲ ਹਸਬੈਂਡਰੀ ਤੇ ਜਿਹੜਾ ਹੈਗਾ ਮਤਲਬ ਕਿ ਖੇਤੀਬਾੜੀ ਨੂੰ ਪ੍ਰਮੋਟ ਕਰਨਾ, ਪ੍ਰੋਹਿਬਿਸ਼ਨ ਔਨ ਕਲਾਊਸ ਕਾਊ ਸਲਾਟਰਸ, ਠੀਕ ਹੈ। ਜਿਹੜੇ ਪਸ਼ੂਆਂ ਨੂੰ ਮਤਲਬ ਕਿ ਮਾਰਦੇ ਨੇ, ਗਊ ਹੱਤਿਆ ਨੂੰ ਮਾਰ ਗਊ ਹੱਤਿਆ ਕਰਦੇ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਸਾਰੀਆਂ ਚੀਜ਼ਾਂ 'ਤੇ ਬੈਨ ਲਾਉਣਾ, ਠੀਕ ਹੈ। ਹੁਣ ਆ ਗਿਆ ਲਿਬਰਲ ਇੰਟੈਲੈਕਚੁਅਲ ਪ੍ਰਿੰਸੀਪਲਸ। ਇਹਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਆਰਟੀਕਲਸ ਆ ਗਏ? ਇਹਦੇ ਵਿੱਚ ਆ ਗਏ ਆਪਣੇ ਕੋਲ ਆਰਟੀਕਲ ਨੰਬਰ ਚੁਤਾਲੀ, U C C, Uniform Civil Code, ਠੀਕ ਹੈ। ਆਰਟੀਕਲ ਨੰਬਰ ਪੰਤਾਲੀ, ਚਾਈਲਡਹੁੱਡ ਜਿਹੜੀ ਹੈਗੀ ਐਜੂਕੇਸ਼ਨ ਪ੍ਰੋਵਾਈਡ ਕਰਵਾਉਣਾ ਜਿਨ੍ਹਾਂ ਦੀ ਏਜ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਆ, ਠੀਕ ਆ। ਤੇ then ਆ ਗਿਆ ਆਪਣੇ ਕੋਲ ਆਰਟੀਕਲ ਨੰਬਰ ਅਠਤਾਲੀ, ਆਰਗੇਨਾਈਜ਼ ਐਗਰੀਕਲਚਰ, ਐਗਰੀਕਲਚਰ ਪ੍ਰਮੋਟ ਕਰਨੀ, ਐਨੀਮਲ ਹਸਬੈਂਡਰੀ ਪ੍ਰਮੋਟ ਕਰਨੀ, ਠੀਕ ਹੈ। ਇਹਨੂੰ ਜਿਹੜਾ ਹੈਗਾ ਗਾਂਧੀਅਨ ਪ੍ਰਿੰਸੀਪਲ ਦੇ ਵਿੱਚ ਵੀ ਕੰਸੀਡਰ ਕੀਤਾ ਜਾਂਦਾ ਤੇ ਲਿਬਰਲ ਇੰਟੈਲੈਕਚੁਅਲ ਪ੍ਰਿੰਸੀਪਲ ਦੇ ਵਿੱਚ ਵੀ ਕੰਸੀਡਰ ਕੀਤਾ ਜਾਂਦਾ, ਠੀਕ ਹੈ। Then ਆ ਗਿਆ ਆਪਣੇ ਕੋਲ ਅਠਤਾਲੀ A, protection and improvement of environment ਹੋ ਗਿਆ, ਫੋਰੈਸਟ ਹੋ ਗਿਆ ਤੇ ਵਾਈਲਡ ਲਾਈਫ ਹੋ ਗਿਆ। Article number forty nine, protection of monuments ਹੋ ਗਿਆ, ਪਲੇਸਸ ਹੋ ਗਿਆ ਜਿਨ੍ਹਾਂ ਦਾ ਹਿਸਟੋਰੀਕਲ ਇੰਪੋਰਟੈਂਸ ਹੈ, ਨੈਸ਼ਨਲ ਇੰਪੋਰਟੈਂਸ ਹੈ, ਠੀਕ ਹੈ। ਆਰਟੀਕਲ ਨੰਬਰ ਪੰਜਾਹ ਹੋ ਗਿਆ, separation of judiciary from executive, ਠੀਕ ਹੈ। ਜਿਹੜਾ ਆਰਟੀਕਲ ਨੰਬਰ ਆਪਣੇ ਕੋਲ ਇਕਵੰਜਾ ਆ ਗਿਆ, ਇਹਦੇ ਨਾਲ ਇੰਟਰਨੈਸ਼ਨਲ ਪੀਸ ਤੇ ਸਿਕਿਉਰਿਟੀ ਜਿਹੜੀ ਮੇਨਟੇਨ ਕਰਨੀ ਹੈ। ਤੇ ਬਸ ਇਹ ਅੱਜ ਦੀ ਜਿਹੜਾ ਆਪਣਾ ਆਰਟੀਕਲ ਨੰਬਰ ਇਕਵੰਜਾ ਸੀ ਆ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਅਗਰ ਕਲਾਸ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੋ ਵੀ ਚੈਨਲ ਤੇ ਆਪਣੇ ਬੱਚੇ ਨਵੇਂ ਨੇ, ਉਹਨਾਂ ਲਈ ਆਪਾਂ ਜਿਹੜੀ ਪੰਜਾਬ ਜੀਕੇ ਦੀ ਹੈ ਪਲੇਲਿਸਟ ਟੋਟਲੀ ਬਣਾ ਕੇ ਤੁਹਾਨੂੰ ਚੌਂਤੀ ਕਲਾਸਾਂ ਦੇ ਵਿੱਚ ਪਲੇਲਿਸਟ ਆਪਾਂ ਦਿੱਤੀ ਪਈ ਹੈ ਤੇ ਬਿਲਕੁਲ ਆਪਾਂ ਬੇਸਿਕ ਤੋਂ ਲੈ ਕੇ ਟੌਪ ਲੈਵਲ ਤੱਕ ਜਿਹੜਾ ਹੈਗਾ ਪੰਜਾਬ ਜੀਕੇ ਕੰਪਲੀਟ ਕੀਤੀ ਹੈ, ਜਿਸ 'ਚ ਪੰਜਾਬ ਦੀ ਜੀਓਗ੍ਰਾਫੀ ਹੋ ਗਈ, ਇਕੋਨਮੀ ਹੋ ਗਈ, ਹਿਸਟਰੀ ਹੋ ਗਈ, ਠੀਕ ਹੈ, ਪੰਜਾਬ ਦੀ ਜਿਹੜੇ ਡਾਂਸ ਆ ਗਏ, ਪੰਜਾਬ ਦੇ ਟੈਂਪਲਸ ਆ ਗਏ, ਪੰਜਾਬ ਦੇ ਵਿੱਚ ਕੁਛ ਮੰਦਰਸ ਜਿਹੜੇ, ਅਤੇ ਮਤਲਬ ਕਿ ਆਪਾਂ ਏ ਟੂ ਜ਼ੈਡ ਪੰਜਾਬ ਦੀ ਸਾਰੀ ਜੀਕੇ ਆਪਾਂ ਕੰਪਲੀਟ ਕਰ ਰੱਖੀ ਆ। ਤੁਸੀਂ ਇੱਥੋਂ ਜਾ ਕੇ ਪੰਜਾਬ ਦੀ ਜੀਕੇ ਕੰਪਲੀਟ ਆਪਣੀ ਜਿਹੜੀ ਹੈ ਕਰ ਸਕਦੇ ਹੋ ਤੇ ਤੁਹਾਨੂੰ ਇਸ ਦੀਆਂ ਪੀ ਡੀ ਐਫਸ ਆਪਣੇ ਟੈਲੀਗ੍ਰਾਮ ਚੈਨਲ ਦੇ ਵਿੱਚ ਮਿਲ ਜਾਣਗੀਆਂ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.